ਆਏ ਦਿਨ ਲਗਾਤਾਰ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਲਗਾਤਾਰ ਉਹਨਾਂ ਵੱਲੋਂ ਕੋਈ ਕਿਸੇ ਨਾ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਦੱਸਦੀ ਕਿ ਚੋਰਾਂ ਦੇ ਵਿੱਚ ਹੁਣ ਪੁਲਿਸ ਦਾ ਖੌਫ ਵੀ ਜਿਹੜਾ ਖਤਮ ਹੁੰਦਾ ਨਜ਼ਰ ਆ ਰਿਹਾ ਹੈ। ਦੱਸਦੀ ਕਿ ਸਮਰਾਲਾ ਤੋਂ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮਹਾਦੇਵ ਸ਼ਿਵ ਮੰਦਿਰ ਦੇ ਵਿੱਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ। ਦੱਸਦੀ ਕਿ ਮੰਦਿਰ ਦੇ ਵਿੱਚ ਜਿਸ ਸਮੇਂ ਆਰਤੀ ਹੋਈ ਸੀ, ਉਸ ਸਮੇਂ ਹੀ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਸੀ। ਦੱਸਿਆ ਜਾ ਰਿਹਾ ਕਿ ਮੰਦਿਰ ਦੇ ਵਿੱਚ ਨੰਦੀ ਜੀ ਦੀ ਮੂਰਤੀ ਦੇ ਵਿੱਚ ਗਲੇ ਦੀ ਚਾਂਦੀ ਦੀ ਚੈਨ ਨੂੰ ਜਿਹੜਾ ਚੋਰਾਂ ਨੇ ਚੋਰੀ ਕੀਤਾ, ਜਿਸ ਦਾ ਵਜ਼ਨ 20 ਤੋਲੇ ਦੇ ਕਰੀਬ ਜਿਹੜਾ ਦੱਸਿਆ ਜਾ ਰਿਹਾ ਹੈ। ਇਹ ਸਾਰੀ ਘਟਨਾ ਮੌਕੇ ਤੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਹੁਣ ਚੋਰਾਂ ਦੀ ਭਾਲ ਲਈ ਛਾਪੇਮਾਰੀ ਲਗਾਤਾਰ ਜਿਹੜੀ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਚੋਰੀ ਦਾ ਪਰਚਾ ਹੋਇਆ ਵਾ, ਜਿਹੜੇ ਮੰਦਰ ਚੋਰੀ ਕੀਤੀ ਹੈ, ਕੀ ਕੇਸ ਹੈ ਜੀ?
ਇਹ ਨਾ 11 ਤਰੀਕ ਨੂੰ, 11 ਫਰਵਰੀ ਨੂੰ ਚੰਦਰ ਮੋਹਨ ਜੀ ਵੱਲੋਂ ਕੰਪਲੇਂਟ ਆਈ ਸੀ। ਸਾਡੇ ਚਾਲਾ ਪਿੰਡ ਆ, ਉੱਥੇ ਮੰਦਿਰ ਦੇ ਵਿੱਚ ਜਿਹੜੀ ਮੂਰਤੀ ਦੇ ਉੱਤੇ ਚੈਨ ਸੀ ਚਾਂਦੀ ਦੀ, ਉਹ ਜਿਹੜੀ ਇਸ ਚੋਰ ਵੱਲੋਂ ਲਾ ਲਈ ਗਈ ਸੀ ਤੇ ਜਿਹਦੇ ਵਿੱਚ ਅਸੀਂ ਜਸਵਿੰਦਰ ਭੋਲਾ ਹੈ, ਇਹਦਾ ਪਿੰਡ ਹੈ ਉਦੋਵਾਲ ਕਲਾਂ, ਮਾਛੀਵਾੜੇ ਥਾਣੇ 'ਚ ਪੈਂਦਾ, ਇਹਨੂੰ ਅਰੈਸਟ ਕੀਤਾ ਹੈ। ਇਹਦਾ ਅੱਜ ਰਿਮਾਂਡ ਲੈ ਕੇ ਜਿਹੜੀ ਹੈ ਰਿਕਵਰੀ ਦਾ ਕਰਾ ਰਹੇ ਹਾਂ।
ਪਹਿਲਾਂ ਵੀ ਇਹਦੇ ਪਰਚੇ ਆਏ ਕੋਈ?
ਇਹਦੇ ਪਹਿਲਾਂ ਦੋ NDPS ਦੇ ਪਰਚੇ ਦਰਜ ਆ, ਇੱਕ ਮਾਛੀਵਾੜੇ ਥਾਣਾ ਦਾ, ਇੱਕ ਨਵਾਂ ਸ਼ਹਿਰ ਦਾ ਹੈ।
ਤੇ ਉਹ ਜਿਹੜੀ ਚੈਨ ਆ, ਉਹਨੂੰ ਦੱਸਿਆ ਵੀ ਕਿੱਥੇ ਕੀ ਕੀਤਾ ਉਹਦਾ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿੱਥੇ ਉਹਨੇ ਵੇਚੀ ਆ ਉਹਦੀ ਅਸੀਂ ਰਿਕਵਰੀ ਕਰਾਵਾਂਗੇ ਇਹਦਾ ਰਿਮਾਂਡ ਲੈ ਕੇ।